ਗੁਰਦੁਆਰਾ ਸ਼ਹੀਦ ਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਿਤ ਆ। ਉਹ ਸਥਾਨ ਤੋਂ ਵੀ ਅਸੀਂ ਜਿਹੜੀ ਰੋਜ਼ਾਨਾ ਸਿੱਧਾ ਪ੍ਰਸਾਰਣ ਜਿਹੜਾ ਆ, ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਲਈ ਇੱਕ ਵੱਖਰਾ ਵੈਬ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ, ਜਿੰਨੇ ਮੀਡੀਆ ਵਾਲੇ ਆ, ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ, ਕਿਉਂਕਿ ਇਹ ਅਸਥਾਨ ਉਹ ਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ। ਉਹ ਆਪਣੇ, ਠੀਕ ਆ, ਸਾਨੂੰ ਆਪਣੇ ਤੌਰ ਦੇ ਉੱਤੇ ਥੋੜ੍ਹੀ ਬਹੁਤੀ ਪੁੱਛ ਪੜਤਾਲ ਕਰਨੀ ਪੈਂਦੀ। ਪੁੱਛ ਪੜਤਾਲ ਕਿਹੜੀ? ਕਿ ਉਹਨੂੰ ਦੱਸਣਾ ਪੈਂਦਾ ਵੀ ਇੱਥੇ ਸਿਰ ਢੱਕ ਕੇ ਜਾਓ, ਇੱਥੇ ਪੈਰ ਨੰਗੇ ਲੈ ਕੇ ਜਾਓ, ਇੱਥੇ ਅੰਦਰ ਮਰਿਆਦਾ ਦੇ ਵਿੱਚ ਰਹੋ। ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆਇਆ। ਇਸ਼ਨਾਨ ਕਰਦਾ, ਕੋਈ ਦਿੱਕਤ ਨਹੀਂ, ਕੋਈ ਬੰਦਾ ਨਹੀਂ ਰੋਕਦਾ। ਅੰਦਰ ਨਮਸਕਾਰ ਕਰਦੇ ਆ, ਕੋਈ ਉੱਥੇ ਆਪਣੇ ਬੰਨੋਗਿਰੀ ਨਹੀਂ। ਕੀਰਤਨ ਸਰਵਣ ਕਰਦੇ, ਕੋਈ ਬੰਨੋਗਿਰੀ ਨਹੀਂ। ਲੰਗਰ ਆ ਕੇ ਛਕਦੇ, ਕੋਈ। ਇਹ ਉਹ ਕੇਂਦਰ ਆ ਜਿੱਥੇ ਚਾਰ ਦਰਵਾਜ਼ੇ ਸਤਿਗੁਰੂ ਜੀ ਨੇ ਪ੍ਰਗਟ ਕੀਤੇ ਸੀ ਤੇ ਅੱਜ ਤੱਕ ਤੇ ਜਹਾਂ ਜੁਗਾ ਜੁਗੰਤਰ ਐਵੇਂ ਚੱਲਣਾ। ਸੋ ਇਸ ਸਥਾਨ ਵੱਲ ਨੂੰ ਜੇ ਕੋਈ ਮੂੰਹ ਕਰਦਾ ਤੇ ਉਹਦਾ ਫਿਰ ਸਤਿਗੁਰੂ ਜੀ ਆਪ ਹੀ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ ਤੇ ਉਹਨਾਂ ਦਾ ਫਿਰ ਜਿਹੜਾ ਕਹਿ ਲਓ ਸੂਟੇਬਲ ਜੇ ਕੋਈ ਬੰਦਾ ਚੜ੍ਹ ਕੇ ਆਉਂਦਾ ਤੇ ਸਤਿਗੁਰੂ ਜੀ ਉਤਾਰ ਵੀ ਦਿੰਦੇ ਆ। ਸੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ। ਆ ਮੇਰੇ ਮੈਂਬਰ ਸਤਿਕਾਰ। ਗੁਰਦੁਆਰਾ ਸ਼ਹੀਦ ਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਿਤ ਆ। ਉਹ ਸਥਾਨ ਤੋਂ ਵੀ ਅਸੀਂ ਜਿਹੜੀ ਰੋਜ਼ਾਨਾ ਸਿੱਧਾ ਪ੍ਰਸਾਰਣ ਜਿਹੜਾ ਆ, ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਲਈ ਇੱਕ ਵੱਖਰਾ ਵੈਬ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ, ਜਿੰਨੇ ਮੀਡੀਆ ਵਾਲੇ ਆ, ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ, ਕਿਉਂਕਿ ਇਹ ਅਸਥਾਨ ਉਹ ਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ। ਉਹ ਆਪਣੇ, ਠੀਕ ਆ, ਸਾਨੂੰ ਆਪਣੇ ਤੌਰ ਦੇ ਉੱਤੇ ਥੋੜ੍ਹੀ ਬਹੁਤੀ ਪੁੱਛ ਪੜਤਾਲ ਕਰਨੀ ਪੈਂਦੀ। ਪੁੱਛ ਪੜਤਾਲ ਕਿਹੜੀ? ਕਿ ਉਹਨੂੰ ਦੱਸਣਾ ਪੈਂਦਾ ਵੀ ਇੱਥੇ ਸਿਰ ਢੱਕ ਕੇ ਜਾਓ, ਇੱਥੇ ਪੈਰ ਨੰਗੇ ਲੈ ਕੇ ਜਾਓ, ਇੱਥੇ ਅੰਦਰ ਮਰਿਆਦਾ ਦੇ ਵਿੱਚ ਰਹੋ। ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆਇਆ। ਇਸ਼ਨਾਨ ਕਰਦਾ, ਕੋਈ ਦਿੱਕਤ ਨਹੀਂ, ਕੋਈ ਬੰਦਾ ਨਹੀਂ ਰੋਕਦਾ। ਅੰਦਰ ਨਮਸਕਾਰ ਕਰਦੇ ਆ, ਕੋਈ ਉੱਥੇ ਆਪਣੇ ਬੰਨੋਗਿਰੀ ਨਹੀਂ। ਕੀਰਤਨ ਸਰਵਣ ਕਰਦੇ, ਕੋਈ ਬੰਨੋਗਿਰੀ ਨਹੀਂ। ਲੰਗਰ ਆ ਕੇ ਛਕਦੇ, ਕੋਈ। ਇਹ ਉਹ ਕੇਂਦਰ ਆ ਜਿੱਥੇ ਚਾਰ ਦਰਵਾਜ਼ੇ ਸਤਿਗੁਰੂ ਜੀ ਨੇ ਪ੍ਰਗਟ ਕੀਤੇ ਸੀ ਤੇ ਅੱਜ ਤੱਕ ਤੇ ਜਹਾਂ ਜੁਗਾ ਜੁਗੰਤਰ ਐਵੇਂ ਚੱਲਣਾ। ਸੋ ਇਸ ਸਥਾਨ ਵੱਲ ਨੂੰ ਜੇ ਕੋਈ ਮੂੰਹ ਕਰਦਾ ਤੇ ਉਹਦਾ ਫਿਰ ਸਤਿਗੁਰੂ ਜੀ ਆਪ ਹੀ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ ਤੇ ਉਹਨਾਂ ਦਾ ਫਿਰ ਜਿਹੜਾ ਕਹਿ ਲਓ ਸੂਟੇਬਲ ਜੇ ਕੋਈ ਬੰਦਾ ਚੜ੍ਹ ਕੇ ਆਉਂਦਾ ਤੇ ਸਤਿਗੁਰੂ ਜੀ ਉਤਾਰ ਵੀ ਦਿੰਦੇ ਆ। ਸੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ। ਆ ਮੇਰੇ ਮੈਂਬਰ ਸਤਿਕਾਰ।